ਸਾਡੇ ਪੰਜਾਬੀ ਦੇ ਬਹੁਤ ਪਿਆਰੇ ਗਾਇਕ ਸੀ ਉਹ ਅੱਜ ਮੌਤ ਹੋ ਗਈ ਹਸਪਤਾਲ ਆ ਗਏ ਉਹਨਾਂ ਨੂੰ ਡਿਕਲੇਅਰ ਕਰਤਾ ਮੈਨੂੰ ਬੜਾ ਦੁੱਖ ਲੱਗਾ ਮਨ ਅਦਾਸ ਹੋ ਗਿਆ ਕਿ ਸਾਡਾ ਇੰਨਾ ਵਧੀਆ ਪੰਜਾਬੀ ਦਾ ਹੋਣਾ ਨੌਜਵਾਨ ਗਾਇਕ ਬੱਸ ਸਾਨੂੰ ਛੱਡ ਕੇ ਚਲਾ ਗਿਆ ਉਹਦੀ ਮਾਂ ਨੂੰ ਉਸ ਦਿਨ ਮਹਸਤਾਲ ਪਹੁੰਚਿਆ ਸੀਗਾ ਉਹਦੇ ਪਿਓ ਨਾਲ ਆ ਸੀਗਾ ਮਾਂ ਦਾ ਇੱਕ ਕੋਈ ਗੋਵਨ ਪੋਤਿਆਂ ਦਾ ਜਦਾਂ ਕਿ ਉਹਦੇ ਦੀ ਪਤਨੀ ਜਦ ਨਾਲ ਮੈਂ ਦੁਪਹਿਰਾਂ ਜਾਂ ਕਰਦਾ ਉਹਦੇ ਬੱਚੇ ਛੋਟੇ ਛੋਟੇ ਉਹਨਾਂ ਨਾਲ ਦੁਪਹਿਰਾਂ ਜਾਂ ਕਰਦਾਂ ਤਾਂ ਰਾਜਵੀਰ ਜੰਦਾ ਇੱਕ ਉਹ ਬਾਕੀ ਕਰ ਜਨਾ ਪੰਜਾਬ ਪੰਜਾਬੀਅਤ ਤੇ ਪੰਜਾਬੀ ਬੋਲੀ ਤੇ ਸਹੀ ਤਾਂ ਦਿਮਾਨੀ ਕਰਦਾ ਸੀਗਾ ਉਹਦੋਂ ਇਦਾਂ ਦੇ ਹੀਤ ਹੁੰਦਾ ਕਿ ਜਿਹੜੇ ਸੀ ਭਗਵਾਨ ਦੇ ਚ ਬੈ ਕੇ ਸੁਣ ਸਕਦੇ ਸੀ ਬੜਾ ਸਾਡੇ ਕੋਲ ਇੱਕ ਪ੍ਰਵਾਦਕ ਗੀਤਾਂ ਦਾ ਨੌਜਵਾਨ ਦਾਇਕ ਜਿਹੜਾ ਉਹ ਤੇ ਲੱਗਿਆ ਬਹੁਤ ਵੱਡਾ ਲੱਗਾ ਪਿਆ ਸਾਡੂੰ ਪੰਜਾਬ ਨੂੰ ਘਟਾ ਲੈ ਗਿਆ ਇੱਕ ਸਹੀ ਸਰੀਲੀ ਆਵਾਜ਼ ਜਿਹੜੀ ਉਹ ਸਾਡੇ ਕੋਲ ਚਲੀ ਗਈ ਇੱਕ ਉਹ ਪਰਸਨੈਲਿਟੀ ਚਲੀ ਗਈ ਉਹ ਬੇਹੱਦ ਸੋਹਣਾ ਨੌਜਵਾਨ ਸੀਗਾ ਜਿਹਦੇ ਚੋਂ ਪੰਜਾਬ ਦੁੱਲ ਦੁੱਲ ਕੇ ਭਿੱਜਾ ਸੀਗਾ ਪੰਜਾਬੀਆਂ ਤੇ ਢੁੱਲ ਢੁੱਲ ਕੇ ਪਿੰਦੀ ਸੀਗੀ ਉਹਦੀ ਇਹਨੀ ਪਛਤਾੜਤੀ ਸੀਗੀ ਸੋ ਮੈਂ ਉਹਨੂੰ ਪ੍ਰਵਾਦਕ ਨਾ ਉਦੇ ਦੋਸਤਾਂ ਦੇ ਨਾਲ ਸਾਡੇ ਗਾਇਕ ਨੇ ਨਾਲ ਜਿਹੜੇ ਉਸ ਦਿਨ ਦੇ ਵਿੱਚ ਟਾਇਰੇ ਲੱਗੇ ਸੀ ਹਸਪਤਾਲ ਦੇ ਵਿੱਚ ਉਦੋਂ ਵੀ ਨੂੰ ਮੇਰੇ ਸਾਡੇ ਸਭ ਨਾਲ ਦੁੱਖ ਸਾਂਝਾ ਕਰਦਾਂ ਤੇ ਮੈਂ ਸਮਝਦਾ ਕਿ ਸਾਡੇ ਲਈ ਅੱਜ ਦਾ ਦਿਨ ਜਿਹੜਾ ਮਿਹੂਸ ਸਾਡੇ ਪਿਆਰਾ ਨੌਜਵਾਨ ਗਾਇਕ ਨੇ ਨਾਲ ਸੁਦੀਵੀਂ ਸ਼ਗਨ ਦੇ ਹਨ ਪਰਮਾਤਮਾ ਨੂੰ ਆਪਣੀ ਚਰਨਾ ਤੇ ਰੱਖੇ ਉਦੀ ਬਾਣੂ ਦੇ ਪਤਨੀ ਨੂੰ ਪਰਜਨ ਚੜਦੀ ਕਲਾ ਦੇ ਵਿੱਚ ਉਹਨਾਂ ਨੂੰ ਕਿ ਪਾਣਾ ਕਹਿ ਸਕਦੇ ਆਪਾਂ ਪਰ ਬਹੁਤ ਵੱਡਾ ਪਾਣਾ ਇਹ ਪਾਣਾ ਮੰਨਦਾ ਤਾਂ ਉਹਨਾਂ ਨੂੰ ਬਾਲ ਬਖਸ਼ੇ ਦੇਹੀ ਮਹਿਰ ਕਰਨਾ ਸੀਗਾ ਵਿਅਕਤੀਕ ਤੌਰ 'ਤੇ ਵਿਅਕਤੀਕ